ਸਕੂਲ ਨਹੀਂ ਗਿਆ ਅੱਜ। ਸਤਿ ਸ਼੍ਰੀ ਅਕਾਲ ਕਹਿ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਤੇ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੋਵੋਗੇ, ਹੱਸਦੇ ਵਸਦੇ ਰੱਖੇ ਪਰਮਾਤਮਾ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਪਹਿਲੀ ਤਾਂ ਗੱਲ ਆ ਤੁਹਾਨੂੰ ਇਹ ਮੈਂ ਕਹਿੰਦੀ ਕਿ ਗਲਤ ਕਮੈਂਟ ਨਾ ਕਰਿਆ ਕਰੋ, ਠੀਕ ਆ? ਪਰਮਾਤਮਾ ਦੇ ਰੰਗਾਂ ਦਾ ਕੋਈ ਪਤਾ ਨਹੀਂ ਕਦੋਂ ਉਹਨੇ ਐਂ ਗੇੜਾ ਲਿਆ ਕੇ ਤੇ ਕਦੋਂ ਕਿਸੇ ਤੇ ਗੱਲ ਲੈ ਆਉਣੀ ਆ, ਠੀਕ ਆ?
ਪਤਾ ਹੀ ਨਹੀਂ ਲੱਗਦਾ।
ਡਰਿਆ ਕਰੋ ਪਰਮਾਤਮਾ ਦੇ ਰੰਗਾਂ ਤੋਂ ਡਰਿਆ ਕਰੋ, ਮਾੜਾ ਮੋਟਾ ਰੱਬ ਨੂੰ ਯਾਦ ਰੱਖਿਆ ਕਰੋ ਵੀ ਰੱਬ ਹੈਗਾ ਏ, ਠੀਕ ਆ? ਐਂ ਨਾ ਕਿਹਾ ਕਰੋ ਵੀ ਰੱਬ ਹੈ ਨਹੀਂ, ਰੱਬ ਹੈਗਾ ਏ। ਦੇਖਿਆ ਕਰੋ ਵੀ ਦੁਨੀਆ ਤੇ ਕੀ ਕੁਛ ਹੋਈ ਜਾਂਦਾ ਤੇ ਇਹ ਨਹੀਂ ਪਤਾ ਕਦੋਂ ਕਿਹਦਾ ਨੰਬਰ ਲੱਗ ਜਾਣਾ, ਠੀਕ ਆ? ਮਾੜੇ ਟਾਈਮ ਆਉਂਦੇ ਦਾ ਕੋਈ ਪਤਾ ਨਹੀਂ। ਜੇ ਮੇਰੇ ਤੇ ਮਾੜਾ ਟਾਈਮ ਆਇਆ ਤੇ ਮੈਂ ਆਪਦੇ ਜਵਾਕਾਂ ਮਾਰੀ, ਆਪਦੀ ਮਜਬੂਰੀ ਮਾਰੀ ਵੀਡੀਓ ਪਾਉਣ ਲੱਗ ਗਈ ਵੀ ਹਾਂ ਲੋਕ ਪੈਸੇ ਕਮਾਈ ਜਾਂਦੇ, ਚੱਲ ਮੈਂ ਵੀ ਕਮਾਵਾਂ, ਠੀਕ ਆ? ਤੇ ਜਿਹੜੇ ਕਹਿੰਦੇ ਤੂੰ ਪੈਸਾ ਪੈਸਾ ਕਰਦੀ, ਮੈਂ ਤਾਂ ਪੈਸਾ ਪੈਸਾ ਕਰਦੀ ਆ, ਮੈਂ ਤੁਹਾਡੀਆਂ ਜੇਬਾਂ ਚੋਂ ਨਹੀਂ ਕੱਢਣ ਆਉਂਦੀ ਤੇ ਨਾ ਤੁਹਾਥੋਂ ਮੰਗਦੀ ਆ ਵੀ ਮੈਨੂੰ ਦਿਓ, ਠੀਕ ਆ? ਮੈਂ ਮੰਗਦੀ ਆ ਪਰਮਾਤਮਾ ਤੋਂ। ਤੇ ਦੂਜੀ ਗੱਲ ਇਹ ਆ ਵੀ ਮੈਂ ਤਾਂ ਜਿੱਦੇ ਵੀ ਪੈਸਾ ਮੇਰੇ ਕੋਲੇ ਆਊਗਾ, ਚਲੋ ਰੋਟੀ ਖਾਈ ਜਾਂਦੇ ਦੋ ਟਾਈਮ ਦੀ ਸੌਖੀ, ਪਰਮਾਤਮਾ ਦੇਈ ਜਾਂਦਾ, ਭੁੱਖੇ ਨਹੀਂ ਪੈਂਦੇਗੇ। ਜਦੋਂ ਦੇ ਜੰਮੇ ਆ ਨਾ ਤਾਂ ਭੁੱਖੇ ਸੁੱਤੇ ਆ ਤੇ ਨਾ ਹੀ ਭੁੱਖੇ ਸੌਂਦੇ, ਠੀਕ ਆ? ਉੱਠਦੇ ਭੁੱਖੇ ਆ ਪਰ ਸੌਂਦੇ ਨਹੀਂ ਭੁੱਖੇ, ਸੌਂਦੇ ਰੱਜ ਕੇ ਹੀ ਆ। ਤੇ ਨਾ ਕਦੇ ਪਰਮਾਤਮਾ ਨੇ ਇਹੋ ਜਿਹਾ ਟਾਈਮ ਲਿਆਂਦਾ ਏ। ਚਲੋ ਕਿਤੇ ਨਾ ਕਿਤੇ ਉਤਾਰ ਚੜ੍ਹਾਅ ਜ਼ਿੰਦਗੀ ਚ ਆਉਂਦੇ ਰਹਿੰਦੇ, ਆ ਜਾਂਦਾ ਸਮਾਂ, ਕੋਈ ਐ ਨਹੀਂ ਹੁੰਦਾ ਗਾ ਵੀ ਨਹੀਂ। ਤੇ ਮੈਂ ਤਾਂ ਇਹ ਕਹਿੰਦੀ ਕਿ ਜਿੱਦੇ ਵੀ ਪੈਸਾ ਆਊਗਾ, ਕਈ ਲੋਕ, ਮੈਂ ਵੀ ਕਹਿੰਦੀ ਹੁੰਦੀ ਆ ਕਿ ਪੈਸੇ ਦੀ ਕਦਰ ਨਹੀਂ ਕਰਨੀ ਚਾਹੀਦੀ, ਪੈਸਾ ਪੈਸਾ ਨਾ ਕਰੋ, ਮਰੋ ਮਰੋ ਨਾ ਕਰੋ, ਪੈਸੇ ਇੱਥੇ ਰਹਿ ਜਾਣੇ। ਪਰ ਜਿੰਨਾ ਚਿਰ ਜ਼ਿੰਦਗੀ ਆ ਪੈਸਿਆਂ ਦੀ ਜ਼ਰੂਰਤ ਆ, ਪੈਸਿਆਂ ਦੀ ਲੋੜ ਆ, ਠੀਕ ਆ? ਜਦੋਂ ਵੀ ਪੈਸਾ ਆਇਆ ਮੈਂ ਤਾਂ ਇੱਕ ਇੱਕ ਰੁਪਈਏ ਦੀ ਵੀ ਕਦਰ ਕਰੂੰਗੀ। ਪਤਾ ਕਿਉਂ? ਕਿਉਂਕਿ ਮੈਂ ਆਪਦੇ ਜਵਾਕਾਂ ਨੂੰ ਪੈਸਿਆਂ ਦੀ ਵਜ੍ਹਾ ਕਰਕੇ ਇਹਨਾਂ ਨੂੰ ਆਪਦੇ ਸ਼ੌਂਕ ਮਾਰਦਿਆਂ ਹੋਇਆਂ ਵੇਖਿਆ ਹੈ ਤੇ ਦੇਖਦੀ ਵੀ ਆ ਤੇ ਦੇਖਿਆ ਵੀ ਆ। 10 ਰੁਪਈਆਂ ਦੀ ਚੀਜ਼ ਨੂੰ ਵੀ ਜਵਾਕ ਕਈ ਵਾਰੀ ਕਹਿ ਦਿੰਦੇ ਵੀ ਸਾਨੂੰ, ਜਦੋਂ ਮੈਂ ਜਾਂਦੀ ਆ ਨਾ ਲਾਂਭ, ਉਦੋਂ ਮੇਰੇ ਹਿਰਦੇ ਨੂੰ ਪਤਾ ਵੀ ਮੇਰੇ ਬੱਚਿਆਂ ਤੇ ਕੀ ਬੀਤਦੀ ਆ ਤੇ ਜਾਂ ਮੇਰੇ ਤੇ ਕੀ ਬੀਤਦੀ। ਜਦੋਂ ਮੈਂ ਜਾਂਦੀ, ਮੇਰੇ ਜਵਾਕ ਪਤਾ ਕੀ ਕਹਿੰਦੇ ਆ? ਜੇ ਤੇਰੇ ਕੋਲੇ ਕਿਰਾਏ ਤੋਂ ਪੈਸੇ ਵੱਧ ਗਏ ਨਾ ਤੇ ਸਾਨੂੰ ਫਲਾਣੀ ਚੀਜ਼ ਲਿਆ ਦੇਂਗੀ? ਜੇ ਪੈਸੇ ਵੱਧ ਗਏ, ਤੁਸੀਂ ਸੋਚ ਕੇ ਦੇਖੋ। ਹੁਣ ਆਏਂ ਨਹੀਂ, ਇੱਥੇ ਇਹ ਨਹੀਂ ਹੈਗਾ ਵੀ ਮੈਂ ਤੁਹਾਥੋਂ ਪੈਸੇ ਮੰਗਣ ਮਾਰੀ ਕਹਿੰਦੀ ਆ। ਬਾਬੇ ਨਾਨਕ ਦੀ ਕਸਮ ਖਾ ਕੇ ਕਹਿੰਦੀ ਆ ਵੀ ਮੈਂ ਪੈਸੇ ਮੰਗਣ ਮਾਰੀ ਨਹੀਂ ਕਹਿੰਦੀ ਇਹ ਗੱਲਾਂ, ਤੁਹਾਨੂੰ ਮੈਂ ਦੱਸਦੀ ਆ ਵੀ ਪੈਸਾ ਇਹੋ ਜਿਹੀ ਚੀਜ਼ ਆ ਤੇ ਮਜਬੂਰੀ ਇਹੋ ਜਿਹੀ ਚੀਜ਼ ਆ ਜਿਹੜੀ ਸ਼ੌਂਕ ਮਾਰ ਦਿੰਦੀ ਆ। ਇੱਕ ਰੰਡੀ ਰੂਣੀ ਔਰਤ ਦੇ ਤਾਂ ਸ਼ੌਂਕ ਮਾਰਦੀ ਆ ਤੇ ਬੱਚਿਆਂ ਦੇ ਵੀ ਸ਼ੌਂਕ ਮਰ ਜਾਂਦੇ ਆ ਪੈਸੇ ਦੀ ਵਜ੍ਹਾ ਕਰਕੇ, ਪੈਸਾ ਨਾ ਹੋਣ ਕਰਕੇ, ਠੀਕ ਆ? ਪੈਸਾ ਕਮਾਓ, ਘਰ ਚੋਂ ਗਰੀਬੀ ਕੱਢੋ। ਮੈਂ ਵੀ ਤੁਲੀ ਹੋਈ ਆ ਪੈਸਾ ਕਮਾਉਣ ਤੇ, ਮੈਂ ਵੀ ਕਹਿੰਦੀ ਵੀ ਪੈਸੇ, ਫਿਰ ਕਈ ਕਹਿੰਦੇ ਤੂੰ ਕੋਈ ਕੰਮ ਕਰ ਲੈ। ਤੁਹਾਨੂੰ ਕੀ ਪਤਾ ਮੈਂ ਕਿੰਨੇ ਕੁ ਕੰਮ ਕੀਤੇ ਆ। ਮੈਂ ਦਿਹਾੜੀਆਂ ਕਰ ਕਰ ਕੇ 18 ਸਾਲ ਆਪਦੇ ਜਵਾਕ ਪਾਲੇ ਆ, ਠੀਕ ਆ? ਤੇ ਆਪਦੀ ਸਿਆਣਪ ਆਪਦੇ ਕੋਲੇ ਰੱਖਿਆ ਕਰੋ, ਕਿਸੇ ਦੀ ਜ਼ਿੰਦਗੀ 'ਚ ਐਵੇਂ ਟੰਗਾਂ ਨਾ ਅੜਾਇਆ ਕਰੋ ਆ ਕੇ। ਜੇ ਤੁਸੀਂ ਇੱਕ ਉਂਗਲ ਕਿਸੇ ਲਈ ਐਂ ਕਰਦੇ ਨਾ ਤਾਂ ਆਹ ਵੇਖ ਲਓ, ਤਿੰਨ ਮੇਰੇ ਲਈ ਆਪ ਨੂੰ ਆਈਆਂ। ਕਿਸੇ ਲਈ ਉਂਗਲੀ ਨਾ ਚੱਕਿਆ ਕਰੋ, ਆਪਦੇ ਕਿਰਦਾਰ ਤੇ ਉਂਗਲੀ ਚੱਕਿਆ ਕਰੋ, ਆਪਦੇ ਲਈ ਵੇਖਿਆ ਕਰੋ ਵੀ ਮੈਨੂੰ ਕਮੈਂਟਾਂ 'ਚ ਆ ਕੇ ਕਹਿੰਦੇ ਆ ਵੀ ਵੱਡੀ ਸਤੀ ਸਵਿਤਰੀ ਫਲਾਨੀ ਢੀਂਗੜੀ, ਪਤਾ ਨਹੀਂ ਕੀ ਲਿਖਦੇ ਆ। ਤੇ ਤੁਸੀਂ ਆਪਦੇ ਆਪ ਨੂੰ ਦੇਖਿਆ ਕਰੋ ਵੀ ਤੁਸੀਂ ਕਿੱਡੇ ਕੁ ਉਹ ਆ ਦੁੱਧ ਧੋਤੇ। ਕੋਈ ਇੱਥੇ ਹੈ ਨਹੀਂ ਗਾ ਐਡਾ ਬਾਦਸ਼ਾਹ ਵੀ ਆਪਦੇ ਆਪ ਨੂੰ ਕਵੇ ਵੀ ਮੈਂ ਚੰਗਾ। ਇੱਥੇ ਮਹਾਰਾਜ ਦਾ ਨਾਂ ਚੰਗਾ ਹੈ, ਮੈਂ ਤਾਂ ਕਿਸੇ ਨੂੰ ਨਹੀਂ ਕਹਿੰਦੀ ਵੀ ਕੋਈ ਚੰਗਾ ਹੈ, ਠੀਕ ਆ?
ਗਲਤ ਕਮੈਂਟ ਕਰਦੇ ਤੁਸੀਂ ਲੈ ਕੇ ਇੱਕ ਸਕਿੰਟ 'ਚ ਚਲੇ ਜਾਂਦੇ। ਕਿਸੇ ਦੀ ਜ਼ਿੰਦਗੀ ਦਾ ਤੁਹਾਨੂੰ ਕੀ ਪਤਾ, ਅਗਲਾ ਕਿਵੇਂ ਆਪਦੀ ਜ਼ਿੰਦਗੀ ਦੇ ਵਿੱਚ ਕਿਵੇਂ ਆਪਦਾ ਟਾਈਮ ਪਾਸ ਕਰਦਾ, ਕਿਵੇਂ ਆਪਦੇ ਦਿਨ ਕੱਢਦਾ, ਠੀਕ ਆ ਨਾ? ਤੇ ਜਦੋਂ ਵੀ ਪੈਸਾ ਆਊਗਾ, ਮੈਂ ਤਾਂ ਫੁੱਲ ਕਦਰ ਕਰੂੰਗੀ ਪੈਸੇ ਦੀ। ਮੈਂ ਤਾਂ ਆਪਦੇ ਜਵਾਕਾਂ ਨੂੰ ਇੱਕ ਇੱਕ ਰੁਪਈਏ ਨੂੰ ਤਰਸਦਿਆਂ ਨੂੰ ਵੇਖਿਆ, ਮੈਂ ਤਾਂ ਕਦਰ ਕਰੂੰਗੀ। ਜਦੋਂ ਵੀ ਪੈਸੇ ਆਉਣਗੇ, ਮੈਂ ਤਾਂ ਇਹਨਾਂ ਨੂੰ ਕਹੂੰਗੀ ਆਪਦੀਆਂ ਰੀਝਾਂ ਪੂਰੀਆਂ ਕਰੋ, ਜੋ ਮਨ ਕਰਦਾ ਖਾਓ ਰੱਜ ਕੇ, ਜੋ ਦਿਲ ਕਰਦਾ ਆਪਦਾ ਚੀਜ਼ ਲਓ, ਜਿਹੜੀ ਦਿਲ ਕਰਦਾ ਚੀਜ਼ ਵਰਤੋ ਲੈ ਕੇ ਆਪਦੀ, ਠੀਕ ਆ? ਕੋਈ ਸਾਈਕਲ, ਮੋਟਰਸਾਈਕਲ, ਸਾਈਕਲਾਂ ਕੁਛ ਵੀ ਜੇ ਲੈਣਗੇ, ਮੰਗਣਗੇ, ਮੈਂ ਤਾਂ ਲੈ ਕੇ ਦਊਂਗੀ। ਮੈਂ ਤਾਂ ਇਹਨਾਂ ਨੂੰ ਕਹੂੰਗੀ ਵੀ ਲਓ, ਆਪਦੇ ਸ਼ੌਂਕ ਪੂਰੇ ਕਰੋ, ਠੀਕ ਆ? ਮੈਂ ਨਹੀਂ ਕਹਿੰਦੀ ਇਹਨਾਂ ਨੂੰ ਵੀ ਨਾ ਵਰਤੋ, ਪਰਮਾਤਮਾ ਦੇਵੇ ਸਹੀ, ਦੇਵੇ ਪਰਮਾਤਮਾ, ਪਰ ਆਪਾਂ ਕਿਸੇ ਬੰਦੇ ਤੋਂ ਨਹੀਂ ਮੰਗਦੇ ਹੈਗੇ। ਤੇ ਬਾਕੀ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਬੇਨਤੀ ਆ ਵੀ ਗਲਤ ਕਮੈਂਟ ਨਾ ਕਰਿਆ ਕਰੋ, ਨਾ ਕਰਿਆ ਕਰੋ। ਸਮੇਂ ਦਾ ਕੋਈ ਪਤਾ ਨਹੀਂ ਕਦੋਂ ਘੁੰਮ ਕੇ ਕਿਹਦੇ ਤੇ ਆ ਜਾਣਾ ਹੈ। ਇਹ ਤੇ ਇੱਥੋਂ ਘਰੋਂ ਤੁਰ ਕੇ ਤਾਂ ਉੱਥੇ ਜਾਂਦਾ ਦਾ ਨਹੀਂ ਪਤਾ ਕਾਹਦੇ ਚ ਠੁੱਕ ਕੇ ਤੇ ਕਦੋਂ ਫਰਰ ਹੋ ਜਾਣਾ ਇੱਥੋਂ ਦੁਨੀਆ ਤੋਂ। ਹੰਕਾਰ ਕਿਹੜੀ ਗੱਲ ਦਾ ਹੈ? ਐਂ ਨਾ ਕਰਿਆ ਕਰੋ ਵੀ ਰੱਬ ਖਣੀ ਸਾਡਾ ਬੈ ਲਿਆ। ਰੱਬ ਕਿਸੇ ਨੇ ਬੈ ਨਹੀਂ ਲਿਆ, ਨਾ ਮੁੱਲ ਲਿਆ। ਰੱਬ ਤੁਹਾਡਾ ਗਲ 'ਚ ਨਹੀਂ ਪਾਇਆ ਹੋਇਆ ਤਾਗੇ 'ਚ ਮੜ ਕੇ ਵੀ ਤੁਹਾਡੇ ਤੇ ਮਾੜਾ ਟਾਈਮ ਆਉਣਾ ਨਹੀਂਗਾ। ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੀ ਕਿ ਮਾੜਾ ਟਾਈਮ ਕਿਸੇ ਤੇ ਆਵੇ ਨਾ, ਪਰ ਰੱਬ ਦੇ ਘਰ ਦਾ ਕੋਈ ਪਤਾ ਨਹੀਂ। ਐਵੇਂ ਕਿਸੇ ਨੂੰ ਮਾੜਾ ਚੰਗਾ ਨਾ ਬੋਲਿਆ ਕਰੋ, ਕਿਸੇ ਦਾ ਮਾੜਾ ਨਾ ਸੋਚਿਆ ਕਰੋ, ਕਿਸੇ ਨੂੰ ਗਲਤ ਨਾ ਬੋਲਿਆ ਕਰੋ। ਪਰਮਾਤਮਾ ਨੇ ਸੋਨੇ ਵਰਗੀ ਜੀਭ ਦਿੱਤੀ ਆ, ਸੋਨੇ ਵਰਗੀ ਜ਼ਿੰਦਗੀ ਦਿੱਤੀ ਆ, ਫੁੱਲਾਂ ਵਾਂਗੂ ਹੱਸਦੇ ਖੇਡਦੇ ਰਿਹਾ ਕਰੋ। ਕਾਹਤੋਂ ਐਵੇਂ ਕਿਸੇ ਦਾ ਮਨ ਦੁਖੀ ਕਰਦੇ ਆ? ਕਿਸੇ ਨੂੰ ਗਲਤ ਲਿਖ ਕੇ, ਗਲਤ ਕਮੈਂਟ ਕਰਕੇ ਕੁਛ ਮਿਲਦਾ? ਜੇ ਕੋਈ ਪਰਾ ਲੱਭਦਾ ਤਾਂ ਫਿਰ ਮੈਨੂੰ ਦੱਸ ਦਿਓ ਵੀ ਹਾਂ, ਤੁਹਾਨੂੰ ਕੋਈ ਫਾਇਦਾ ਆ ਗਲਤ ਕਮੈਂਟ ਕਰਕੇ। ਇਹ ਜਿਹੜੇ ਜਿਹੜੇ ਕਰਦੇ ਆ ਉਹਨਾਂ ਵਾਸਤੇ ਆ ਵੀਡੀਓ, ਸਾਰਿਆਂ ਲਈ ਨਹੀਂ ਹੈਗੀ ਗੀ। ਚਲੋ ਸਾਰੇ ਵਧੀਆ ਕਮੈਂਟ ਕਰਦੇ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹੈਗੇ, ਠੀਕ ਆ? ਤੇ ਬਾਕੀ ਸਾਥ ਤਾਂ ਪਰਮਾਤਮਾ ਨੇ ਦੇਣਾ ਵਾ, ਤੇ ਪਰਮਾਤਮਾ ਵੀ ਆਂਹਦੇ ਹੁੰਦੇ ਕਿਸੇ ਦੇ ਵਿੱਚ ਦੀ ਵਸ ਕੇ ਕਈ ਵਾਰੀ ਨਾਲ ਆ ਕੇ ਖੜ੍ਹ ਜਾਂਦਾ ਏ। ਐਂ ਨਹੀਂ ਹੁੰਦਾ ਗਾ ਵੀ ਰੱਬ ਆਪਾਂ ਨੂੰ ਸਿੱਧਾ ਹੀ ਆ ਕੇ ਕਹਿੰਦਾ ਵੀ ਮੈਂ ਆ ਗਿਆ। ਬਾਕੀ ਜੇ ਕਿਸੇ ਨੂੰ ਮੇਰੀ ਵੀਡੀਓ ਦਾ ਗੁੱਸਾ ਲੱਗਿਆ ਹੋਵੇ, ਉਹਦੇ ਲਈ ਸੌਰੀ। ਮੈਂ ਜੋ ਗੱਲ ਕੀਤੀ ਹੈ ਸੱਚੀ ਤੇ ਖਰੀ ਕੀਤੀ ਹੈ, ਮੈਂ ਗਲਤ ਕੁਛ ਨਹੀਂ ਬੋਲਿਆ ਕਿਸੇ ਨੂੰ ਵੀ।